ਪੰਜਵੇਂ ਪਾਤਸ਼ਾਹ, ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਭਾਵੇਂ 10 ਤਰੀਕ ਨੂੰ ਹੈ ਉਹਨਾਂ ਦਾ ਸ਼ਹੀਦੀ ਦਿਹਾੜਾ, ਪਰ ਸਵਾਮੀ ਜੀਆਂ ਵੱਲੋਂ ਅੱਜ ਦਾ ਜਿਹੜਾ ਇਹ ਦੀਵਾਨ ਹੈ, ਇਹ ਪੰਜਵੇਂ ਸਤਿਗੁਰਾਂ ਦੀ ਸ਼ਹਾਦਤ ਨੂੰ ਸਮਰਪਿਤ ਹੈ। ਦਿਓ ਪਿਆਰ ਦਾ ਸਬੂਤ ਹੈ, ਗੱਜ ਵੱਜ ਕੇ ਬੁਲਾਓ ਫਤਿਹ। ਬਾਜਾਂ ਵਾਲੇ ਸਤਿਗੁਰਾਂ ਦੇ ਪਾਵਨ ਚਰਨਾਂ ਦਾ ਧਿਆਨ ਧਰ ਕੇ ਉਹਨਾਂ ਵੱਲੋਂ ਬੁਲਾਈ ਫਤਿਹ ਪ੍ਰਵਾਨ ਕਰਿਓ। ਗੱਜ ਵੱਜ ਕੇ ਬੁਲਾਓ ਫਤਿਹ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰ ਸੰਗਤਾਂ ਨੂੰ ਬੇਨਤੀ ਹੈ ਵੀ ਕਿਰਪਾ ਕਰਕੇ ਚਾਹ, ਭੋਜਨ, ਪਾਣੀ ਛਕ ਕੇ ਦਰਬਾਰ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਆਪਣੇ ਦਰਮਿਆਨ ਸਵਾਮੀ ਜੀਆਂ ਦਾ ਸਰੂਪ, ਉਹੀ ਨੂਰੀ ਝਲਕਾਂ, ਉਹੀ ਬਾਣਾ, ਉਹੀ ਤੋਰ। ਆਉਣ ਸਾਰ ਬਾਬਾ ਪਰਮਜੋਤ ਸਿੰਘ ਜੀ ਆਪਣੇ ਚਰਨ ਧੂੜ ਸੇਵਕ ਜਥੇ ਨੂੰ ਨਿਵਾਜਦੇ ਨੇ। ਤਿੰਨ ਲੋਕ ਦਾ ਆਸ਼ੀਰਵਾਦ ਬਖਸ਼ਦੇ ਹੈ। ਸਤਿਗੁਰੂ ਜੀ ਕਿਰਪਾ ਕਰਨ, ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਿਸ਼ ਕਰਨ, ਦੇਹ ਅਰੋਗਤਾ, ਲੰਮੀ ਆਰਜ਼ੂ, ਗੁਰ ਸੰਗਤਾਂ ਨਾਲ ਪਿਆਰ, ਏਕਤਾ, ਇਤਫਾਕ ਬਖਸ਼ਿਸ਼ ਕਰਨ। ਦੂਸਰੇ ਸੁਪੁੱਤਰ ਸਵਾਮੀ ਜੀਆਂ ਦੇ ਨਵਜੁਗ ਸਿੰਘ ਜੀ, ਉਹ ਵੀ ਫਕੀਰ ਨੇ, ਉਹਨਾਂ ਨੇ ਵੀ ਬੇਅੰਤ ਮਾਇਆ ਨਾਲ ਨਿਵਾਜਿਆ, ਆਸ਼ੀਰਵਾਦ ਭੇਜਿਆ। ਜਿੰਨੇ ਵੀ ਸੇਵਾਦਾਰ ਆਏ, ਸਭਨਾਂ ਨੇ ਆਸ਼ੀਰਵਾਦਾਂ ਬਖਸ਼ੀਆਂ। ਲਓ ਸੁਣਿਓ, ਕੋਟਨ ਵਾਰ ਧੰਨਵਾਦ ਕਰਦੇ ਹਾਂ। ਕਵਿਤਾ ਸੁਣੋ ਸਾਥੀਆਂ ਤੋਂ। ਕਵਿਤਾ ਦੀ ਟੇਕ ਹੈ ਬਈ ਕਦੋਂ ਹੋਣਗੇ ਗੁਰੂ ਜੀ ਤੁਹਾਡੇ ਮੇਲੇ? ਪੁੱਛੀਏ ਗੁਰੂ ਨੂੰ ਵੀ ਕਦੋਂ ਕੁ ਮੋੜਾ ਕਰੋਗੇ, ਕਦੋਂ ਕੁ ਦਰਸ਼ਨ ਦਿਓਗੇ? ਮਹਾਰਾਜ, ਜਿਵੇਂ ਪਾਣੀ ਤੋਂ ਬਿਨਾਂ ਮੱਛੀ ਤੜਫਦੀ ਆ, ਉਹਦਾ ਜੀਵਨ ਪਾਣੀ ਹੈ। ਉਹਨੂੰ ਬਾਹਰ ਕੱਢ ਲਓ ਪਾਣੀ ਤੋਂ, ਤੜਫ ਤੜਫ ਕੇ ਆਪਦੀ ਜਾਨ ਦੇ ਦੂ। ਸੱਚੇ ਪਾਤਸ਼ਾਹ, ਸਾਡਾ ਸਹਾਰਾ ਤੂੰ ਹੈ, ਤੇਰੇ ਬਿਨਾਂ ਤਾਂ ਅਸੀਂ ਪਲ ਨਹੀਂ ਜਿਉਂਦੇ। ਅੱਜ ਇੱਕ ਮਹੀਨਾ ਇੱਕ ਦਿਨ ਹੋ ਗਿਆ ਮਹਾਰਾਜ, 5 ਤਰੀਕ ਨੂੰ ਗਏ ਸੀ, ਅੱਜ ਹੈ 6 ਤਰੀਕ, ਇੱਕ ਮਹੀਨਾ ਇੱਕ ਦਿਨ। ਮਹਾਰਾਜ, ਤੈਨੂੰ ਕੀ ਦਰਦ ਸੁਣਾਈਏ, ਤੇਰੇ ਬਿਨਾਂ ਕਿਵੇਂ ਗੁਜ਼ਰੇ ਨੇ ਦਿਨ। ਪਰ ਹੁਣ ਅਸੀਂ ਤੈਨੂੰ ਬੇਨਤੀ ਕਰਦੇ ਹਾਂ, ਕੋਈ ਕੌਲ ਕਰਾਰ ਦੇ ਬਈ ਕਦੋਂ ਮਿਲੋਗੇ, ਕਦੋਂ ਹੋਊਗਾ ਦਰਸ਼ਨ? ਸੰਗਤ ਤਾਂ ਤੜਫਦੀ ਹੈ ਮੱਛੀ ਦੇ ਵਾਂਗ ਤੁਹਾਡੇ ਦਰਸ਼ਨਾਂ ਨੂੰ। ਤੁਸੀਂ ਬੈਠੇ ਹੋ ਸੱਤਾਂ ਸਮੁੰਦਰਾਂ ਤੋਂ ਪਾਰ। ਸੱਚੇ ਪਾਤਸ਼ਾਹ, ਏਡੀ ਵੱਡੀ ਜੁਦਾਈ, ਮਹਾਰਾਜ ਪੰਜਵੇਂ ਪਾਤਸ਼ਾਹ ਨੇ ਬੇਨਤੀ ਕੀਤੀ ਆਪਦੇ ਗੁਰੂ ਨੂੰ। ਮਹਾਰਾਜ ਕਹਿੰਦੇ, ਏਕ ਘੜੀ ਨਾ ਮਿਲਤੇ ਤੋ ਕਲਯੁਗ ਹੋਤਾ, ਹੁਣ ਕਦ ਮਿਲੀਏ ਕਰਿਆ ਤੁਧ ਭਗਵੰਤਾ। ਇੱਕ ਘੜੀ ਦਾ ਵਿਛੋੜਾ ਸਾਨੂੰ ਯੁੱਗਾਂ ਦੇ ਸਮਾਨ ਹੈ। ਮਹਾਰਾਜ, ਅੱਜ ਇੱਕ ਮਹੀਨਾ ਇੱਕ ਦਿਨ ਹੋ ਗਿਆ ਤੇਰੀ ਯਾਦ 'ਚ ਤੜਫਦਿਆਂ ਨੂੰ, ਕਿਤੋਂ ਦੇ ਦੇ ਦਰਸ਼ਨ, ਕਿਉਂਕਿ ਜਿਹੜਾ ਪਿਆਰੇ ਦਾ ਦਰਸ਼ਨ ਹੈ ਉਹੀ ਸਾਰਾ ਕੁਛ ਹੈ। ਲਓ ਆਓ, ਆਹ ਕਵਿਤਾ ਹੁਣ ਸਾਥੀ ਤੁਹਾਡੇ ਚਰਨਾਂ 'ਚ ਕਹਿਣਗੇ, ਸਮਾਂ ਬਹੁਤ ਹੁੰਦਾ ਜਾਂਦਾ। ਕਵਿਤਾ ਦੀ ਟੇਕ ਹੈ ਵੀ ਕਦੋਂ ਹੋਣਗੇ ਗੁਰੂ ਜੀ ਤੁਹਾਡੇ ਮੇਲੇ, ਹੈ ਸੰਗਤ ਦੀਦਾਰ ਮੰਗਦੀ, ਗਲ ਵਿੱਚ ਪੱਲੇ ਪਾ ਕੇ ਤੈਨੂੰ ਪੁਕਾਰਾਂ ਕਰਦੇ, ਕਿਤੋਂ ਦਰਸ਼ਨ ਦੇ ਦੇ। ਕੋਈ ਭਾਗਾਂ ਵਾਲਾ ਸਮਾਂ ਹੋਊਗਾ ਜਿੱਦੇ ਬੈਠ ਕੇ ਤਖਤ ਤੇ ਸਾਨੂੰ ਦਰਸ਼ਨ ਦੇਵੇਂਗਾ, ਸਾਨੂੰ ਕਥਾ ਸੁਣਾਓਗੇ, ਸਾਡੇ ਜੰਮਣ ਮਰਨ ਖਤਮ ਹੋ ਜਾਣਗੇ ਤੁਹਾਡਾ ਦਰਸ਼ਨ ਕਰਕੇ। ਆਹ ਤੁਹਾਡੇ ਚਰਨਾਂ 'ਚ ਕਵਿਤਾ ਕਹਿਣੀ ਹੈ। ਆਓ, ਸੱਤਾਂ ਸਮੁੰਦਰਾਂ ਤੋਂ ਪਾਰ ਬੈਠੇ ਆਪਣੇ ਮਹਿਬੂਬ ਨੂੰ, ਆਪਦੇ ਗੁਰੂ ਨੂੰ, ਆਪਦੇ ਰਹਿਬਰ ਨੂੰ, ਸਾਰੀ ਸੰਗਤ ਦੀ ਅਰਦਾਸ ਜਥੇ ਤੋਂ ਸੁਣੋ ਵੀ ਕਦੋਂ ਹੋਣਗੇ ਗੁਰੂ ਜੀ ਤੁਹਾਡੇ ਮੇਲੇ, ਆ ਸੰਗਤ ਦੀਦਾਰ ਮੰਗਦੀ।
ਦੋਵੇਂ ਹੱਥ ਜੋੜ ਪਹਿਲਾਂ ਸੀਸ ਨਵਾਵਾਂ ਮੈਂ, ਚਰਨਾਂ ਦੀ ਤੂੜੀ ਚੱਕ ਮਸਤਕ ਲਾਵਾਂ ਮੈਂ, ਚਰਨਾਂ ਦੀ ਤੂੜੀ ਚੱਕ ਮਸਤਕ ਲਾਵਾਂ ਮੈਂ। ਥੋਡੀ ਯਾਦ ਤੋਂ ਕਦੇ ਨਹੀਂ ਹੁੰਦੇ ਵੇਲੇ, ਯਾਦ ਤੋਂ ਕਦੇ ਨਹੀਂ ਹੁੰਦੇ ਵੇਲੇ, ਹੈ ਯੁੱਗਾਂ ਵਾਂਗੂ ਘੜੀ ਲੰਘਦੀ, ਹੈ ਯੁੱਗਾਂ ਵਾਂਗੂ ਘੜੀ ਲੰਘਦੀ। ਕਦੋਂ ਹੋਣਗੇ ਗੁਰੂ ਜੀ ਤੁਹਾਡੇ ਮੇਲੇ, ਹੈ ਸੰਗਤ ਦੀਦਾਰ ਮੰਗਦੀ, ਹੈ ਸੰਗਤ ਦੀਦਾਰ ਮੰਗਦੀ।
ਅੱਖੀਆਂ 'ਚ ਨੀਂਦਰਾਂ ਨਾ ਆਤਮਾ ਤੜਪਦੀ, ਦਿਨ ਰਾਤ ਤਾਰ ਤੇਰੇ ਪਿਆਰ ਦੀ ਖੜਕਦੀ, ਦਿਨ ਰਾਤ ਤਾਰ ਤੇਰੇ ਪਿਆਰ ਦੀ ਖੜਕਦੀ। ਯਾਦ ਦਿਲ ਉੱਤੇ ਸੱਪ ਵਾਂਗੂ ਮੇਲੇ, ਦਿਲ ਉੱਤੇ ਸੱਪ ਵਾਂਗੂ ਮੇਲੇ, ਕਿ ਨਾਗਣੀ ਜੋ ਰਹੇ ਡੰਗਦੀ, ਇਹ ਨਾਗਣੀ ਜੋ ਰਹੇ ਡੰਗਦੀ। ਕਦੋਂ ਹੋਣਗੇ ਗੁਰੂ ਜੀ ਤੁਹਾਡੇ ਮੇਲੇ, ਹੋਣਗੇ ਪਾਤਸ਼ਾਹ ਮੇਲੇ, ਇਹ ਸੰਗਤ ਦੀਦਾਰ ਮੰਗਦੀ, ਆ ਸੰਗਤ ਦੀਦਾਰ ਮੰਗਦੀ।
ਝਾਂਡੇ ਦਰਬਾਰ ਪਿਆ ਸੁੰਨਾ ਸੁੰਨਾ ਲੱਗਦਾ, ਮਾਲੀ ਤੋਂ ਬਗੈਰ ਨੀ ਬਗੀਚਾ ਹੁੰਦਾ ਸਜਦਾ, ਮਾਲੀ ਤੋਂ ਬਗੈਰ ਨੀ ਬਗੀਚਾ ਹੁੰਦਾ ਸਜਦਾ। ਬਿਨਾਂ ਰਾਂਝੇ ਸੁੰਨੇ ਜਾਪਦੇ ਤਬੇਲੇ, ਰਾਂਝੇ ਸੁੰਨੇ ਜਾਪਦੇ ਤਬੇਲੇ, ਹੀਰ ਕੋਈ ਉਡੀਕੇ ਝੰਗ ਦੀ, ਹੀਰ ਕੋਈ ਉਡੀਕੇ ਝੰਗ ਦੀ। ਕਦੋਂ ਹੋਣਗੇ ਗੁਰੂ ਜੀ ਤੁਹਾਡੇ ਮੇਲੇ, ਹੋਣਗੇ ਗੁਰੂ ਜੀ ਤੁਹਾਡੇ ਮੇਲੇ, ਹੈ ਸੰਗਤ ਦੀਦਾਰ ਮੰਗਦੀ, ਹੈ ਸੰਗਤ ਦੀਦਾਰ ਮੰਗਦੀ।
ਯਾਦਾਂ ਤੇਰੀਆਂ ਨੇ ਸਾਨੂੰ ਵੱਢ ਵੱਢ ਖਾਂਦੀਆਂ, ਦਰਦੀ ਜੁਦਾਈਆਂ, ਹੋ ਦਰਦੀ ਜੁਦਾਈਆਂ ਸਾਥੋਂ ਝੱਲੀਆਂ ਨਹੀਂ ਜਾਂਦੀਆਂ, ਦਰਦੀ ਜੁਦਾਈਆਂ ਸਾਥੋਂ ਝੱਲੀਆਂ ਨਹੀਂ ਜਾਂਦੀਆਂ। ਸੀਨੇ ਵੱਜਦੇ ਜੁਦਾਈ ਵਾਲੇ ਸੇਲੇ, ਵੱਜਦੇ ਜੁਦਾਈ ਵਾਲੇ ਸੇਲੇ, ਖੋਜੇ ਨਾ ਮਨੀ ਭੁਜੰਗ ਦੀ, ਖੋਜੇ ਨਾ ਮਨੀ ਭੁਜੰਗ ਦੀ। ਕਦੋਂ ਹੋਣਗੇ ਗੁਰੂ ਜੀ ਤੁਹਾਡੇ ਮੇਲੇ, ਪਾਤਸ਼ਾਹ ਕਦੋਂ ਹੋਣਗੇ ਮੇਲੇ, ਇਹ ਸੰਗਤ ਦੀਦਾਰ ਮੰਗਦੀ, ਆ ਸੰਗਤ ਦੀਦਾਰ ਮੰਗਦੀ।
ਉਹ ਤੇਰੇ ਬਿਨਾਂ ਲੱਗਦਾ ਨੀ ਜੀ ਕਿਤੇ ਸੋਹਣਿਆ, ਅੱਖੀਆਂ ਤੋਂ ਓਹਲੇ ਹੋ ਗਿਆ ਏ ਮਨ ਮੋਹਣਿਆ, ਅੱਖੀਆਂ ਤੋਂ ਓਹਲੇ ਹੋ ਗਿਆ ਏ ਮਨ ਮੋਹਣਿਆ। ਅੱਗ ਲੱਗ ਜੇ ਸਮੁੰਦਰਾਂ ਚ ਠੇਲੇ, ਲੱਗ ਜੇ ਸਮੁੰਦਰਾਂ ਚ ਠੇਲੇ, ਉਹ ਕਦੋਂ ਧਾਰਾ ਵਗੂ ਗੰਗ ਦੀ, ਉਹ ਕਦੋਂ ਧਾਰਾ ਵਗੂ ਗੰਗ ਦੀ। ਕਦੋਂ ਹੋਣਗੇ ਗੁਰੂ ਜੀ ਤੁਹਾਡੇ ਮੇਲੇ, ਹੋਣਗੇ ਗੁਰੂ ਜੀ ਤੁਹਾਡੇ ਮੇਲੇ, ਹੈ ਸੰਗਤ ਦੀਦਾਰ ਮੰਗਦੀ, ਹੈ ਸੰਗਤ ਦੀਦਾਰ ਮੰਗਦੀ।
ਲੱਖਾਂ ਹੋਣ ਪਿਤਾ ਲੱਖਾਂ ਮਾਤਾ ਕਰੇ ਪਿਆਰ ਜੀ, ਗੁਰੂ ਜੈਸਾ ਮਿਲਦਾ ਨੀ ਕਿਤੋਂ ਸਤਕਾਰ ਜੀ, ਗੁਰੂ ਜੈਸਾ ਮਿਲਦਾ ਨੀ ਕਿਤੋਂ ਸਤਕਾਰ ਜੀ। ਸੌਂਦੇ ਬਾਗਾਂ ਤੋਂ ਬਗੈਰ ਨਹੀਂ ਕੇਲੇ, ਬਾਗਾਂ ਤੋਂ ਬਗੈਰ ਨਹੀਂ ਕੇਲੇ, ਨਾ ਲਾੜੇ ਬਿਨਾ ਟੌਰ ਜੰਜ ਦੀ, ਨਾ ਲਾੜੇ ਬਿਨਾ ਟੌਰ ਜੰਜ ਦੀ। ਕਦੋਂ ਹੋਣਗੇ ਗੁਰੂ ਜੀ ਤੁਹਾਡੇ ਮੇਲੇ, ਹੋਣਗੇ ਪਾਤਸ਼ਾਹ ਮੇਲੇ, ਆ ਸੰਗਤ ਦੀਦਾਰ ਮੰਗਦੀ, ਆ ਸੰਗਤ ਦੀਦਾਰ ਮੰਗਦੀ।
ਉਹ ਦੀਦ ਦੇ ਪਿਆਸੇ ਨੈਣ ਰਹਿੰਦੇ ਆ ਤਰਸਦੇ, ਨੈਣਾਂ ਚੋਂ ਬੈਰਾਗ ਰੂਪੀ ਅੱਥਰੂ ਬਰਸਦੇ, ਨੈਣਾਂ ਚੋਂ ਬੈਰਾਗ ਰੂਪੀ ਅੱਥਰੂ ਬਰਸਦੇ। ਛੇਤੀ ਛੇਤੀ ਆਜੋ ਹੁਣ ਹੋ ਕੇ ਵਿਹਲੇ, ਛੇਤੀ ਛੇਤੀ ਆਜੋ ਹੁਣ ਹੋ ਕੇ ਵਿਹਲੇ, ਉਹ ਮਿਲੇ ਘੜੀ ਸਤਸੰਗ ਦੀ, ਉਹ ਮਿਲੇ ਘੜੀ ਸਤਸੰਗ ਦੀ। ਕਦੋਂ ਹੋਣਗੇ ਗੁਰੂ ਜੀ ਤੁਹਾਡੇ ਮੇਲੇ, ਹੋਣਗੇ ਗੁਰੂ ਜੀ ਥੋਡੇ ਮੇਲੇ, ਹੈ ਸੰਗਤ ਦੀਦਾਰ ਮੰਗਦੀ, ਹੈ ਸੰਗਤ ਦੀਦਾਰ ਮੰਗਦੀ।
ਬਾਬਾ ਜੀ ਪਰਮਜੋਤ ਰਾਹਾਂ ਪਏ ਤੱਕਦੇ ਸੰਗਤਾਂ ਪਿਆਰੀਆਂ, ਓ ਸੰਗਤਾਂ ਪਿਆਰੀਆਂ ਨੂੰ ਪਿਆਰ ਨਾਲ ਰੱਖਦੇ, ਸੰਗਤਾਂ ਪਿਆਰੀਆਂ ਨੂੰ ਪਿਆਰ ਨਾਲ ਰੱਖਦੇ। ਲਾ ਕੇ ਸੰਗਤਾਂ 'ਚ ਰੱਖਦੇ ਨੇ ਮੇਲੇ, ਸੰਗਤਾਂ 'ਚ ਰੱਖਦੇ ਨੇ ਮੇਲੇ, ਦਿੰਦੇ ਨਾ ਲੱਗਣ ਭੰਗ ਜੀ, ਇਹ ਦਿੰਦੇ ਨਾ ਲੱਗਣ ਭੰਗ ਜੀ। ਕਦੋਂ ਹੋਣਗੇ ਗੁਰੂ ਜੀ ਥੋਡੇ ਮੇਲੇ, ਹੋਣਗੇ ਪਾਤਸ਼ਾਹ ਮੇਲੇ, ਆ ਸੰਗਤ ਦੀਦਾਰ ਮੰਗਦੀ, ਆ ਸੰਗਤ ਦੀਦਾਰ ਮੰਗਦੀ।
ਚੰਦ ਸਿਓ ਪਨੋੜ ਲਿਖਦਾ ਬਰੰਗ ਚਿੱਠੀਆਂ, ਯਾਦਾਂ ਮਿੱਠੀਆਂ ਜੋ ਕਰੇ ਉਹਨਾਂ ਅਣਡਿੱਠੀਆਂ, ਯਾਦਾਂ ਮਿੱਠੀਆਂ ਜੋ ਕਰੇ ਉਹਨਾਂ ਅਣਡਿੱਠੀਆਂ। ਭਾਵੀ ਬੀਤ ਜੇ ਨਾ ਕੀਤੇ ਜੀ ਬਹਿਲੇ, ਬੀਤ ਜੇ ਨਾ ਕੀਤੇ ਜੀ ਬਹਿਲੇ, ਇਹ ਕਰੇ ਨਾ ਤਰਸ ਸੰਗ ਦੀ, ਇਹ ਕਰੇ ਨਾ ਤਰਸ ਸੰਗ ਦੀ। ਕਦੋਂ ਹੋਣਗੇ ਗੁਰੂ ਜੀ ਥੋਡੇ ਮੇਲੇ, ਹੋਣਗੇ ਗੁਰੂ ਜੀ ਥੋਡੇ ਮੇਲੇ, ਇਹ ਸੰਗਤ ਦੀਦਾਰ ਮੰਗਦੀ, ਹੈ ਸੰਗਤ ਦੀਦਾਰ ਮੰਗਦੀ।
ਸਾਰੀ ਗੁਰਸੰਗਤ ਬੋਲੋ ਸਤਿਨਾਮ ਸ਼੍ਰੀ ਵਾਹਿਗੁਰੂ।